ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਅੱਜ ਦਾ ਆਪਾਂ ਕਰਦੇ ਹਾਂ ਬਲੌਗ ਸਟਾਰਟ। ਅੱਜ ਬਣਾਵਾਂਗੇ ਆਪਾਂ ਭਰਮੇ tundo, ਟੀਂਡੇ ਤੁਸੀਂ ਕੀ ਕਹਿੰਦੇ ਆ। ਤੇ ਉਸ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੈ, ਜੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਬੈਲ ਆਈਕਨ ਕਰ ਲਿਓ ਪ੍ਰੈਸ, ਤਾਂ ਕਿ ਆਉਣ ਵਾਲੀ ਤੁਹਾਨੂੰ ਮੇਰੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਤੇ ਇਹ ਆਪਾਂ ਲਏ ਸੀ ਕਿਲੋ 1.5 ਕਿਲੋ ਜੀ, ਇਹ ਧਰ ਲਏ ਆਪਾਂ ਇੱਕ ਵਾਰ ਅੱਗੇ। ਆ ਥੋੜ੍ਹੇ ਜਿਹੇ ਮੈਂ ਰੱਖ ਲਏ ਸੀਗੇ ਤੇ ਉਹਦੇ ਆਪਾਂ ਬਣਾਵਾਂਗੇ ਅੱਜ ਭਰਮੇ ਟੀਂਡੇ, ਭਰਮੇ tundo. ਅਸੀਂ ਤਾਂ tundo ਕਹਿੰਦੇ ਆ ਵੀ ਮਾਲਵੇ ਦੀ ਬੋਲੀ ਸਾਡੇ tundo ਆ, ਬਾਕੀ ਹਰ ਇੱਕ ਦੀ ਆਪੋ ਆਪਣੀ ਬੋਲੀ ਹੁੰਦੀ ਹੈ। ਇਹਦੇ ਵਾਸਤੇ ਜੀ ਆਪਾਂ ਧੋ ਕੇ ਰੱਖ ਲਏ, 2-3 ਦਿਨ ਹੋ ਗਏ ਆ ਲਿਆਂ ਨੂੰ, ਤਾਂ ਥੋੜ੍ਹੇ ਜਿਹੇ ਇਹ ਕਈ ਕੀ ਕਹਿੰਦੇ ਹੁੰਦੇ ਆ, ਬੁੱਢੇ ਦੇ ਮਾਸ ਵਰਗੇ ਹੋਏ ਪਏ ਆ। ਤੇ ਇਹਨਾਂ ਨੂੰ ਤੁਸੀਂ ਧੋ ਕੇ ਸਾਰੀ ਇਹਦੀ ਕੰਡ ਕਿਸੇ ਪੋਣੇ ਦੇ ਨਾਲ ਆਏਂ ਮਸਲ ਕੇ ਜੀ, ਜਿਹੜੇ ਇਹਦੇ ਤੇ ਕੰਡੇ ਜੇ ਲੂਈ ਜੀ ਇਹ ਲਾਹ ਲਿਓ। ਤੇ ਨਾਲ ਆਪਾਂ ਲਏ ਥੋੜ੍ਹੇ ਜਿਹੇ ਗੰਢੇ, ਤੇ ਇਹ ਆਪਾਂ ਬਣਾਵਾਂਗੇ ਜੀ। ਆਪਾਂ ਬਾਹਲੀ ਵੀਡੀਓ ਲੰਬੀ ਜਾਂ ਤੁਹਾਨੂੰ ਇਹ ਨਹੀਂ ਐਕਸਪੈਂਸ ਰੱਖਾਂਗੇ ਵੀ ਐਂ ਦੱਸਾਂਗੇ, ਐਂ ਦੱਸਾਂਗੇ। ਤੇ ਇਹ ਆਪਾਂ ਬਣਾਵਾਂਗੇ ਜੀ ਕਰੇਲਿਆਂ ਵਾਂਗੂ। ਮੈਂ ਕਰੇਲੇ ਭਰਮੇ ਬਣਾਉਣੀ, ਅੱਗੇ ਮੇਰੀ ਵੀਡੀਓ ਪਾਈ ਵੀ ਆ ਚੈਨਲ ਤੇ, ਜੇ ਕਿਸੇ ਨੇ ਨਹੀਂ ਵੇਖੀ ਤਾਂ ਵੇਖ ਲਿਓ ਜੀ। ਤੇ ਇਹਨਾਂ ਨੂੰ ਆਪਾਂ, ਕਈ ਲੋਕ ਇਹਨਾਂ ਨੂੰ ਚੀਰਾ ਦੇ ਕੇ, ਜਾਣੀ ਕਿ ਚਾਰ ਟੋਟੇ ਕਰਕੇ, ਮੈਂ ਵੀ ਕਈ ਵੀਡੀਓ ਦੇਖੀਆਂ, ਇਸ ਤਰ੍ਹਾਂ ਚਾਰ ਟੋਟੇ ਕਰਕੇ ਤੇ ਇਹਨਾਂ ਨੂੰ ਫੇਰ ਬਣਾ ਲੈਂਦੇ, ਪਰ ਆਪਾਂ ਉਵੇਂ ਨਹੀਂ ਬਣਾਵਾਂਗੇ ਜੀ। ਇਹਨਾਂ ਨੂੰ ਆਪਾਂ ਦੋ ਫਾੜ ਕਰਕੇ ਇਹਨਾਂ ਦੀਆਂ ਆਪਾਂ ਕੌਲੀਆਂ ਜਿਹੀਆਂ ਬਣਾ ਲਾਂਗੇ। ਤੇ ਜਿਹੜਾ ਇਹ ਪੱਕੇ ਨਹੀਂ ਗੇ, ਕਿਉਂਕਿ ਇੱਥੇ ਸਾਡੇ ਸਬਜ਼ੀ ਲਾਈ ਵੀ ਆ ਬੋਰੀਆਂ ਦੀ। ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕਰਕੇ ਨਾ ਇਹਨਾਂ ਦਾ ਵਿਚਲਾ ਮਟੀਰੀਅਲ ਸਾਰਾ ਕੱਢ ਲਾਂਗੇ। ਇਹ ਹੈਗੇ ਆ ਸਾਰੇ ਲਵੇ ਜੀ, ਪੱਕਿਆ ਨਹੀਂ ਗਾ ਕੋਈ ਵੀ, ਲਵੇ ਆ ਇਸ ਤਰ੍ਹਾਂ ਦੇ ਸਾਰੇ। ਜਿਹੜੇ ਆਪਾਂ ਮਟੀਰੀਅਲ ਕੱਢਾਂਗੇ ਜਿਹੜਾ, ਇਹ ਆਪਾਂ ਜਿਹੜੇ ਗੰਢੇ ਆ ਇਹਨਾਂ ਦੇ ਵਿੱਚ ਆਪਾਂ ਰਗੜ ਲਾਂਗੇ ਇਹਨੂੰ, ਪੂਰਾ ਟੇਸਟ ਸਬਜ਼ੀ ਦਾ ਆਊਗਾ, ਤੁਸੀਂ ਬਣਾ ਕੇ ਦੇਖਿਓ। ਤੇ ਇਹਦੇ ਵਾਸਤੇ ਤੁਸੀਂ ਨਾ ਵੱਡੇ ਵੱਡੇ ਲੈ ਲਿਓ। ਮੈਂ ਤਾਂ ਖਿਆਲ ਹੁਣ ਆਇਆ, ਮੇਰਾ ਜੀ ਕਰੇ ਉਹ ਸਾਡੀ ਨਾ ਸਬਜ਼ੀ ਇਹਨਾਂ ਨੇ ਸਰਦਾਰ ਜੀ ਘੱਟ ਖਾਂਦੇ ਇਹੋ ਜਿਹੀਆਂ ਸਬਜ਼ੀ, ਜਿਵੇਂ ਉਵੇਂ ਬਣਾਏ ਸੀ ਗੰਢੇ ਪਾ ਕੇ ਵਿੱਚ ਚੀਰ ਕੇ ਇਹਨਾਂ ਨੂੰ ਪਹਿਲਾਂ, ਮੈਂ ਉਹ ਖਾਧੇ ਨਹੀਂ ਇਹਨਾਂ ਨੇ। ਇਹਦੇ ਵਾਸਤੇ ਤੁਸੀਂ ਨਾ, ਇਹ ਪੱਕੇ ਨਹੀਂ ਹੁੰਦੇਗੇ ਵੈਸੇ, ਪਤਾ ਲੱਗ ਜਾਂਦਾ, ਇਸ ਤਰ੍ਹਾਂ ਦੇ ਵੱਡੇ ਵੱਡੇ ਲੈ ਲਿਓ, ਕਿਉਂਕਿ ਛੋਟਿਆਂ ਦੀਆਂ ਕੌਲੀਆਂ ਜਿਹੀਆਂ ਬਣਨੀਆਂ ਨਹੀਂ ਗਾ। ਤੇ ਇਹ ਆਪਾਂ ਨਾ ਇਸ ਤਰ੍ਹਾਂ ਵਿੱਚੋਂ ਸਾਰੇ ਕੱਢ ਲਾਂਗੇ, ਕੱਢ ਕੇ ਤੇ ਇਹਨਾਂ ਨੂੰ ਗੰਢਿਆਂ ਦੇ ਨਾਲ ਸਾਰੇ ਰਗੜ ਲਾਂਗੇ। ਕੁੰਡੇ 'ਚ ਰਗੜ ਲਿਓ ਤੁਸੀਂ, ਗ੍ਰਾਈਂਡਰ ਨਾਲ ਰਗੜ ਲਿਓ, ਬਲੈਂਡਰ ਨਾਲ ਰਗੜ ਲਿਓ, ਉਹਦੇ ਨਾਲ ਹੈ ਨਾ, ਜਿਵੇਂ ਮਰਜ਼ੀ ਤੁਹਾਨੂੰ ਚੰਗਾ ਲੱਗਾ ਤੁਸੀਂ ਉਹਦੇ ਨਾਲ ਰਗੜ ਲਿਓ ਇਹਨੂੰ। ਤੇ ਉਹਦੇ ਵਿੱਚ ਹੀ ਲੂਣ, ਮਿਰਚ, ਟਮਾਟਰ ਸਾਰਾ ਕੁਛ ਪਾ ਕੇ ਤੇ ਆਪਾਂ ਇਹ ਇੱਕ ਪੇਸਟ ਤਿਆਰ ਕਰ ਲਾਂਗੇ ਇਹਦੇ ਵਾਸਤੇ, ਜਿਵੇਂ ਆਪਾਂ ਕਰੇਲੇ ਬਣਾਉਣੇ ਹੁੰਦੇ ਆ। ਮੈਂ ਵੀ ਕਰੇਲੇ ਐਂ ਛਿੱਲ ਕੇ ਤੇ ਬਾਅਦ ਦੇ ਵਿੱਚ ਉਹਨਾਂ ਦਾ ਅੰਦਰਲਾ ਮਟੀਰੀਅਲ ਕੱਢ ਕੇ ਤੇ ਗੰਢੇ ਭੁੰਨ ਕੇ ਫੇਰ ਫਰਾਈ ਕਰਕੇ ਪਾਉਣੀ ਹੁੰਦੀ ਆ ਜੀ। ਤੇ ਇੱਕ ਮੈਨੂੰ ਥੋੜ੍ਹੀ ਜਿਹੀ ਛੇਤੀ ਆ, ਮੇਰਾ ਧਾਰਾਂ ਦਾ ਟਾਈਮ ਵੀ ਹੋਇਆ ਪਿਆ ਵਾ।
ਤੇ ਹਵਾ ਚੱਲ ਰਹੀ ਸੀਗੀ ਬਾਹਰ ਸੋਹਣੀ ਊਂ ਤਾਂ ਤੇ, ਪਰ ਮੈਂ ਕਿਹਾ ਬਾਹਰ ਫਿਰ ਕੋਈ ਆ ਜੂ, ਗੱਲਬਾਤ ਗੱਲੀਂ ਬਾਤੀਂ ਲੱਗ ਜੂ, ਟਾਈਮ ਨਹੀਂ ਲੱਗਣਾ, ਫਿਰ ਟਾਈਮ ਜ਼ਿਆਦਾ ਲੱਗ ਜੂਗਾ। ਤੇ ਇਸ ਤਰ੍ਹਾਂ ਤੁਸੀਂ ਸਾਰੇ ਬਣਾ ਲਿਓ ਜੀ। ਤੇ ਚਲੋ ਜੀ, ਆਪਾਂ ਸਾਰਾ ਕੁਛ ਕੱਟ ਲਈਏ ਹੈ ਨਾ। ਇਹਨਾਂ ਨੂੰ ਇਸ ਤਰ੍ਹਾਂ ਸਾਰਿਆਂ ਨੂੰ ਆਪਾਂ ਕੱਢ ਲਈਏ। ਛੇਤੀ ਛੇਤੀ ਦੇ ਵਿੱਚ ਮੈਂ ਹੁਣ ਕੱਢੀ ਜਾ ਰਹੀ ਹਾਂ, ਵੇਖੀ ਜਾਊ। ਤੇ ਇਹਦੇ ਵਾਸਤੇ ਜੀ ਤੁਸੀਂ ਵੱਡੇ ਵੱਡੇ ਲੈ ਲਿਓ, ਬਾਹਲੇ ਵੱਡੇ ਨਾ ਲਿਓ, ਵੈਸੇ ਤਾਂ ਲਵੇ ਹੀ ਹੁੰਦੇ ਆ ਇਹ। ਉਹ ਜਿਹੜੇ ਪੱਕੇ ਜਿਹੇ ਹੁੰਦੇ, ਉਹ ਥੋੜ੍ਹੇ ਜਿਹੇ ਗੋਰੇ ਜਿਹੇ ਹੋ ਜਾਂਦੇ, ਜਿਹੜੇ ਪੱਕੇ ਜਾਂ ਪੱਕ ਜਾਂਦੇ ਆ। ਸਾਰੇ ਵਧੀਆ ਇਹ। ਇਸ ਤਰ੍ਹਾਂ ਕਰਕੇ ਤੁਸੀਂ ਬਣਾਓਗੇ ਨਾ, ਇਹਦੇ ਵਿੱਚ ਤੁਸੀਂ ਆਪਾਂ ਬਣਾਉਂਦੇ ਦੀ ਵੀ ਰੈਸਪੀ ਤੁਹਾਨੂੰ ਦੱਸ ਦਾਂਗੇ। ਆਹ ਜਿਵੇਂ ਆਹ ਪੱਕਿਆ ਵਾ, ਇਹ ਗੋਰਾ ਜਿਹਾ ਸੀਗਾ ਨਾ, ਇਸ ਤਰ੍ਹਾਂ ਦਾ ਵੀ ਇਹ ਉਹ ਪੱਕੇ ਹੁੰਦੇ ਆ। ਇਹਦੇ ਆਪਾਂ ਬੀ ਕੱਢ ਦਾਂਗੇ ਪਾਸੇ, ਜਿਹੜਾ ਪੱਕਿਆ ਵਾ। ਇਹਦੀ ਕੌਲੀ ਜਿਹੀ ਕੰਮ ਆ ਜੂਗੀ, ਆਪਾਂ ਕੌਲੀਆਂ ਵਾਲੇ ਭਰਮੇ ਟੀਂਡੇ ਬਣਾਵਾਂਗੇ। ਆਪਾਂ ਆਪਦਾ ਹੀ ਨਾਂ ਦੇ ਦਿੰਦੇ ਆ। ਠੀਕ ਹੈ ਜੀ, ਕੱਟ ਲਈਏ ਸਬਜ਼ੀ ਤੇ ਆਪਾਂ ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ। ਲਓ ਜੀ, ਗੰਢੇ ਟਮਾਟਰ ਆਪਾਂ ਇਕੱਠੇ ਹੀ ਕੱਟ ਲਏ, ਇਹਨਾਂ ਨੂੰ ਆਪਾਂ ਗ੍ਰਾਈਂਡ ਹੀ ਕਰ ਲੈਣਾ ਵਾ। ਤੇ ਮਿਰਚਾਂ ਆਪਣੀਆਂ ਗ੍ਰਾਈਂਡ ਕੀਤੀਆਂ ਹੈਗੀਆਂ, ਤੁਸੀਂ ਇਹ ਆਪਦੇ ਹਿਸਾਬ ਨਾਲ ਲੈ ਲਿਓ ਵੀ ਗੰਢੇ ਵੀ ਜੇ ਥੋੜ੍ਹੇ ਪਾਉਣੇ ਤਾਂ ਤੁਸੀਂ ਥੋੜ੍ਹੇ ਵੀ ਪਾ ਲਿਓ। ਤੇ ਆਪਾਂ ਇੰਨੇ ਕੁ ਪਾ ਲਏ ਆ, ਕਿਉਂਕਿ ਗੰਢਾ ਖਾਣਾ ਚੰਗਾ ਜੀ। ਤੇ ਚਲੋ ਜੀ, ਆਪਾਂ ਚੱਲਦੇ ਗੈਸ ਕੋਲੇ। ਲਓ ਜੀ, ਆਪਾਂ ਆਪਦੀ ਸਬਜ਼ੀ ਦੇ ਹਿਸਾਬ ਨਾਲ ਤੇਲ ਪਾ ਲਿਆ। ਤੇ ਪਹਿਲਾਂ ਆਪਾਂ ਨੂੰ ਆਏਂ ਮੈਂ ਕਰੇਲੇ ਬਣਾਉਣੀ ਆ, ਤੇ ਇਹਨੂੰ ਆਪਾਂ ਇਹਦੇ ਵਿੱਚ ਤਲ ਲਾਂਗੇ ਪਾ ਕੇ। ਇੱਧਰ ਆਪਾਂ ਗ੍ਰਾਈਂਡ ਕਰ ਲਏ ਆ ਗੰਢੇ ਟਮਾਟਰ ਤੇ ਕੀ ਸੀਗਾ, ਗੰਢੇ ਟਮਾਟਰ ਹੀ ਸੀਗੇ ਆਪਣੇ ਕੋਲ, ਇਹ ਆਪਾਂ ਗ੍ਰਾਈਂਡ ਕਰ ਲਏ ਆ। ਤੇ ਇਹਨਾਂ ਨੂੰ ਆਪਾਂ ਫਰਾਈ ਕਰ ਲਾਂਗੇ। ਆਏਂ ਮੈਂ ਕਰੇਲੇ ਫਰਾਈ ਕਰ ਲੈਣੀ ਆ ਜੀ ਪਹਿਲਾਂ ਵਿੱਚ ਦੀ ਇਹਨਾਂ ਦਾ ਮਟੀਰੀਅਲ ਕੱਢ ਕੇ ਉੱਪਰੋਂ ਝਰੜ ਕੇ ਆਪਾਂ ਫੇਰ ਜਿਹਦੇ ਲਏ ਕਰੇਲੇ ਆਪਾਂ ਉਹ ਵੀ ਤੁਹਾਨੂੰ ਰੈਸਪੀ ਦੇਵਾਂਗੇ ਕਿ ਕਿਸ ਤਰ੍ਹਾਂ ਆਪਾਂ ਉਹ ਬਣਾਉਣੇ ਆ। ਇਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਭੁੰਨ ਲਿਓ। ਉਸ ਤੋਂ ਬਾਅਦ ਜੇ ਤੇਲ ਜ਼ਿਆਦਾ ਹੋਇਆ ਤਾਂ ਆਪਾਂ ਕੱਢ ਲਾਂਗੇ, ਨਹੀਂ ਇਹਦੇ ਵਿੱਚ ਆਹ ਚੀਜ਼ ਭੁੰਨ ਕੇ ਤੇ ਮੁੜ ਕੇ ਆਪਾਂ ਮਿਕਸ ਅਪ ਕਰ ਦਾਂਗੇ ਜੀ। ਲੂਣ ਮਿਰਚ ਆਪਦੇ ਅਕੋਰਡਿੰਗ ਪਾ ਲਿਓ ਤੁਸੀਂ, ਜਿੰਨਾ ਬਾਹਲਾ ਥੋੜ੍ਹਾ ਜਿੰਨਾ ਖਾਂਦੇ ਆ। ਮੈਂ ਛੇਤੀ ਛੇਤੀ ਤਾਂ ਦੱਸ ਰਹੀ, ਇੱਕ ਤਾਂ ਮੈਨੂੰ ਛੇਤੀ ਹੈ, ਦੂਜੀ ਗੱਲ ਵੀ ਵੀਡੀਓ ਕਾਫੀ ਲੰਬੀ ਹੋ ਜਾਂਦੀ ਫਿਰ ਥੋੜ੍ਹੇ ਥੋੜ੍ਹੇ ਦੇ ਨਾਲ। ਜੇ ਕਿਸੇ ਨੇ ਵੀਡੀਓ ਵੇਖਣੀ ਹੈ ਤਾਂ ਫੁੱਲ ਵਾਚ ਕਰਨੀ ਹੈ ਤਾਂ ਕਰ ਹੀ ਲੈਣੀ ਹੈ ਨਾ, ਜੇ ਕਿਸੇ ਨੇ ਸਕਿੱਪ ਕਰਨੀ ਤਾਂ ਕਰ ਹੀ ਦੇਣੀ ਆ। ਤੇ ਇਹ ਅੱਡੋ ਅੱਡ ਹਿਸਾਬ ਹੁੰਦਾ, ਹਰ ਇੱਕ ਦਾ ਆਪੋ ਆਪਣਾ ਤਰੀਕਾ ਹੁੰਦਾ ਜੀ ਦਾਲ ਸਬਜ਼ੀ ਬਣਾਉਣ ਦਾ। ਤੇ ਇਸ ਤਰ੍ਹਾਂ ਬਣਾਵਾਂਗੇ ਥੋੜ੍ਹਾ ਜਿਹਾ ਤਰੀਕਾ ਬਦਲ ਕੇ ਤਾਂ ਤੁਸੀਂ ਉਂਗਲਾਂ ਚੱਟਦੇ ਰਹਿ ਜਾਓਗੇ ਖਾ ਕੇ ਦੇਖਿਓ ਜੇ, ਟੇਸਟ ਹੀ ਬਦਲ ਜਾਂਦਾ ਸਬਜ਼ੀ ਦਾ ਜੇ ਇਸ ਤਰ੍ਹਾਂ ਤੁਸੀਂ ਬਣਾਓਗੇ ਤਾਂ। ਟਾਈਮ ਕੁਛ ਵੀ ਨਹੀਂ ਲੱਗਦਾ ਜੀ, ਥੋੜ੍ਹਾ ਜਿਹਾ ਬਸ ਫਰਾਈ ਕਰਨ, ਜਦੋਂ ਫਰਾਈ ਹੋ ਗਏ ਤੇ ਇਹ ਰਿੱਝ ਜਾਣੇ ਆ।
ਫਰਾਈ ਹੋ ਕੇ ਜਦੋਂ ਇਹ ਰਿੱਝ ਜਾਣੇ, ਬਸ ਤੜਕਾ ਭੁੱਜ ਗਿਆ ਤੇ ਇਹਦੇ ਵਿੱਚ ਮਿਕਸ ਅਪ ਕਰਕੇ ਸਬਜ਼ੀ ਬਣ ਜਾਂਦੀ ਹੈ ਜੀ 5 ਮਿੰਟਾਂ 'ਚ। ਤੇ ਹੋਰ ਕੁਛ ਨਹੀਂ। ਚਲੋ ਜੀ, ਆਪਾਂ ਫਰਾਈ ਕਰਕੇ ਤੇ ਇਹਨਾਂ ਨੂੰ ਕੱਢ ਲਈਏ ਤੇ ਫਿਰ ਆਪਾਂ ਉਹ ਗੰਢੇ ਭੁੰਨ ਲਾਂਗੇ। ਇਸ ਤਰ੍ਹਾਂ ਮੂਧੇ ਕਰ ਕਰਕੇ ਨੱਪ ਨੱਪ ਕੇ ਕੱਢ ਲਿਓ ਜੀ, ਤਾਂ ਜੋ ਇਹਨਾਂ 'ਚ ਤੇਲ ਨਾ ਰਵੇ, ਤੇਲ ਸਾਰਾ ਨਿਕਲ ਜੇ ਇਹਨਾਂ ਦਾ। ਤੇ ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ, ਸਭ ਤੋਂ ਪਹਿਲਾਂ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਮਿਰਚ ਪੀਸੀ ਹੋਈ, ਤਾਂ ਜੋ ਵਿੱਚ ਮਿਕਸ ਹੋ ਜੇ ਇਹਦੇ ਸਾਰੇ। ਉਸ ਤੋਂ ਬਾਅਦ ਪਾ ਦਾਂਗੇ ਜੀ ਥੋੜ੍ਹਾ ਜਿਹਾ ਜੀਰਾ, ਨਾਲ ਦੀ ਨਾਲ ਹੀ ਪਾ ਦਾਂਗੇ ਆਪਾਂ ਗ੍ਰਾਈਂਡ ਕੀਤੇ ਹੋਏ ਆਪਦੇ ਗੰਢੇ ਜੀ। ਬੀਬੀਆਂ ਭੈਣਾਂ ਦੀ ਆਦਤ ਹੁੰਦੀ ਹੈ ਨਾ ਸਾਰਾ ਭਾਂਡਾ ਸਵਾਰ ਕੇ ਸਾਫ਼ ਕਰਨਾ। ਲਓ ਜੀ, ਆਪਣਾ ਤੇਲ ਕੋਈ ਬਾਹਲਾ ਨਹੀਂ ਸੀਗਾ ਤੇ ਇਹ ਇਸ ਤਰ੍ਹਾਂ ਵੀ ਸਬਜ਼ੀ ਵਧੀਆ ਸਵਾਦ ਲੱਗਦੀ ਹੈ, ਲੂਣ ਮਿਰਚ ਵਧੀਆ ਪਾਇਆ ਹੋਵੇ ਹੈ ਨਾ, ਆਪਦੇ ਟੇਸਟ ਅਨੁਸਾਰ। ਅਸੀਂ ਥੋੜ੍ਹਾ ਜਿਹਾ ਜ਼ਿਆਦਾ ਹੀ ਖਾਂਦੇ ਹਾਂ ਕਰਾਰਾ। ਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਨਾਲ ਦੀ ਨਾਲ ਹੀ ਥੋੜ੍ਹੀ ਜਿਹੀ ਦੇਗੀ ਮਿਰਚ ਤੇ ਇਹਨੂੰ ਭੁੰਨਣ ਦਿੰਦੇ ਹਾਂ। ਸਮਾਨ ਆਪਾਂ ਥਾਂ ਸਿਰ ਨਾਲ ਦੀ ਨਾਲ ਰੱਖ ਦਈਏ, ਤਾਂ ਕਿ ਜੀ ਮੁੜ ਕੇ ਬਾਹਲਾ ਸਮਾਨ ਸਾਂਭਣਾ ਔਖਾ ਹੋ ਜਾਂਦਾ, ਖਲਾਰਾ ਜਿਹਾ ਪੈ ਜਾਂਦਾ। ਇਸ ਤਰ੍ਹਾਂ ਕਰਕੇ ਆਪਣੇ ਭੁੱਜ ਜਾਣਗੇ ਗੰਢੇ। ਹੁਣ ਇਹ 'ਚ ਇਕੱਲੀ ਹਲਦੀ ਪਾਉਣੀ ਆ, ਕਿਉਂਕਿ ਲੂਣ ਜਾਂ ਨੂਣ ਤੁਸੀਂ ਕੀ ਕਹਿੰਦੇ ਆ, ਉਹ ਮਿਰਚਾਂ 'ਚ ਕਾਫੀ ਪਿਆ ਜੀ। ਜਦੋਂ ਮਿਰਚਾਂ ਗ੍ਰਾਈਂਡ ਕੀਤੀਆਂ, ਕਾਫੀ ਨੂਣ ਪਾ ਕੇ ਕਰ ਲਈਦੀਆਂ, ਇੱਕ ਤਾਂ ਮੁੜ ਕੇ ਦੁਬਾਰਾ ਨੂਣ ਨਹੀਂ ਪਾਉਣਾ ਪੈਂਦਾ, ਦੂਜੀ ਗੱਲ ਵੀ ਉਹ ਖਰਾਬ ਨਹੀਂ ਹੁੰਦੀਆਂ ਜਦੋਂ ਆਪਾਂ ਮਿਰਚਾਂ ਕੁੱਟਦੇ ਹਾਂ। ਠੀਕ ਹੈ ਜੀ, ਅੱਗੇ ਮੇਰੇ ਕੋਲ ਘਰ ਦੀ ਪੀਸੀ ਮੇਥੀ ਹੁੰਦੀ ਸੀਗੀ ਤੇ ਐਤਕੀ ਮੇਰੇ ਤੋਂ ਹੋਇਆ ਨਹੀਂ ਸੁਕਾਉਣ ਦਾ ਕੰਮ ਉਹਨਾਂ ਦਾ, ਤੇ ਉਹ ਰਹਿ ਗਈ। ਠੀਕ ਹੈ ਜੀ, ਇਸ ਤਰ੍ਹਾਂ ਤੜਕਾ ਭੁੱਜ ਕੇ ਹੋ ਗਿਆ ਤਿਆਰ। ਤੇ ਹੁਣ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਵਿੱਚ ਸਿੱਟ ਸਿੱਟ ਕੇ, ਨਾਲੇ ਇਹ ਹੋਰ ਰਿੱਝ ਜਾਣਗੇ, ਨਾਲੇ ਆਪਣਾ ਤੜਕਾ ਨਾਲ ਦੀ ਨਾਲ ਰਿੱਝ ਜੂਗਾ। ਜਿਹੜੇ ਲਵੇ ਆ ਤਾਂ ਉਹ ਛੇਤੀ ਭੁੱਜ ਜਾਂਦੇ ਆ ਜੀ, ਜਿਹੜੇ ਛੋਟੇ ਆ ਮਤਲਬ ਕਿ। ਇਸ ਤਰ੍ਹਾਂ ਤੁਸੀਂ ਕਰਕੇ ਇਹਨਾਂ ਨੂੰ ਵਿੱਚ ਡਿੱਪ ਕਰ ਲਿਓ, ਆਪਦੇ ਆਪ ਕੌਲੀਆਂ ਭਰ ਜਾਣਗੀਆਂ ਜਿਹੜੀਆਂ ਹੈਗੀਆਂ। ਤੇ ਇਸ ਤਰ੍ਹਾਂ ਜੀ ਇਹ ਬਣ ਜਾਂਦੀ ਹੈ ਸਬਜ਼ੀ ਭਰਮੇ ਟੀਂਡੇ।
ਤੇ ਬਹੁਤ ਟੇਸਟੀ ਲੱਗਦੇ, ਤੁਸੀਂ ਜ਼ਰੂਰ ਬਣਾ ਕੇ ਦੇਖਿਓ, ਇੱਕ ਵਾਰ ਟਰਾਈ ਕਰਕੇ ਦੇਖਿਓ, ਉਂਗਲਾਂ ਚੱਟਦੇ ਰਹਿ ਜਾਓਗੇ, ਇਹਦਾ ਟੇਸਟ ਹੀ ਬਦਲ ਜਾਂਦਾ। ਜਿਹੜਾ ਵਾਧੂ ਘਾਟੂ ਤੇਲ ਆ ਉਹ ਇਹ 'ਚ ਰਹਿ ਗਿਆ ਜੀ। ਇਸ ਤਰ੍ਹਾਂ ਇਹ ਮੇਰੇ ਗੰਢਿਆਂ ਦਾ ਮਟੀਰੀਅਲ ਜ਼ਿਆਦਾ ਹੈ ਤੇ ਉਹ ਘੱਟ ਹੈ, ਕੋਈ ਗੱਲ ਨਹੀਂ ਜੀ, ਖਾਧੀ ਜਾਂਦੇ ਹੁੰਦੇ ਚਟਨੀ ਵਾਂਗੂ। ਤੇ ਇਸ ਤਰ੍ਹਾਂ ਤੁਸੀਂ ਵੀ ਜ਼ਰੂਰ ਬਣਾਇਓ। ਇਹਨੂੰ ਹੁਣ ਆਪਾਂ ਉਦੋਂ ਤੱਕ ਭੁੰਨਾਂਗੇ ਜਦ ਤੱਕ ਇਹ ਤੇਲ ਨਾ ਛੱਡ ਜਾਣ। ਠੀਕ ਹੈ ਜੀ। ਤੇ ਮੇਰੀ ਅੱਜ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵਧੀਆ ਲੱਗੀ ਤਾਂ ਸ਼ੇਅਰ ਵੀ ਕਰ ਦਿਓ ਜੀ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਬਲੌਗ ਜਾਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਓਕੇ ਜੀ, ਬਾਏ।